ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਸਹੰਜਣੇ ਦੀਆਂ ਫਲੀਆਂ ਦੀ ਸਬਜ਼ੀ। ਥੋੜ੍ਹੀਆਂ ਜਿਹੀਆਂ ਜੀ ਆਪਾਂ ਇਹਦੇ ਵਿੱਚ ਪਾਈਆਂ ਨੇ ਸੋਇਆਬੀਨ ਦੀਆਂ ਬੜੀਆਂ। ਹਾਂਜੀ, ਆਪਾਂ ਨੇ ਨਮਕ ਤੇ ਚੀਨੀ ਪਾ ਕੇ ਥੋੜ੍ਹੇ ਜਿਹੇ ਇਹਨਾਂ ਨੂੰ ਬੜੀਆਂ ਤੇ ਸਹੰਜਣੇ ਦੀਆਂ ਫਲੀਆਂ ਜੀ ਉਬਾਲ ਲਈਆਂ। ਇੱਧਰ ਆਪਣਾ ਹੈਗਾ ਜੀ ਲਸਣ, ਪਿਆਜ਼, ਆਹ ਆਪਣੇ ਹੈਗੇ ਨੇ ਜੀ ਨਮਕ, ਮਿਰਚ, ਮਸਾਲੇ। ਬੇਸਣ ਪਾ ਕੇ ਜੀ ਆਪਾਂ ਨੇ ਇਹ ਜੀ ਆਪਾਂ ਨੇ ਦਹੀਂ ਪਾ ਕੇ ਘੋਲ ਕੇ ਰੱਖੇ ਨੇ। ਹਾਂਜੀ, ਤੇਲ ਆਪਣਾ ਹੋ ਚੁੱਕਿਆ ਗਰਮ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ ਤੇ ਤੇਜ਼ ਪੱਤਾ। ਆਪਾਂ ਨੇ ਪਾਤਾ ਜੀ ਤੇਲ ਦੇ ਵਿੱਚ। ਸਾਡੀ ਤਾਂ ਜੀ ਇਹ ਫੇਵਰੇਟ ਸਬਜ਼ੀ ਹੈ। ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਹਫ਼ਤੇ 'ਚ ਇੱਕ ਦਿਨ ਅਸੀਂ ਬਣਾਉਂਦੇ ਹੀ ਬਣਾਉਂਦੇ ਹਾਂ। ਥੋੜ੍ਹੇ ਜਿਹੇ ਜੀ ਆਪਾਂ ਬੜੀ ਇਲਾਇਚੀ ਦੇ ਬੀਜ ਪਾ ਦਾਂਗੇ। ਹੁਣ ਆਪਾਂ ਜੀ ਪਾ ਰਹੇ ਹਾਂ ਇਹਦੇ ਵਿੱਚ ਲਸਣ, ਪਿਆਜ਼। ਸਾਰੇ ਲਸਣ ਪਿਆਜ਼ ਨੂੰ ਆਪਾਂ ਨੇ ਜੀ ਚੰਗੀ ਤਰ੍ਹਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਸਰ੍ਹੋਂ ਦੇ ਤੇਲ ਦਾ ਆਪਾਂ ਨੇ ਲਾਇਆ ਜੀ ਤੜਕਾ। ਅਦਰਕ ਜੀ ਆਪਾਂ ਨੇ ਗਰਮੀ ਕਰਕੇ ਨਹੀਂ ਪਾਇਆ, ਜੇ ਸਰਦੀ ਹੋਵੇ ਤਾਂ ਆਪਾਂ ਇਹਦੇ ਵਿੱਚ ਅਦਰਕ ਵੀ ਪਾ ਸਕਦੇ ਹਾਂ। ਤੁਹਾਨੂੰ ਪਤਾ ਹੀ ਹੈ ਜੀ, ਜਿਹੜੀ ਵੀ ਦਾਲ ਸਬਜ਼ੀ ਬਣਾਉਂਦੇ ਹਾਂ ਬੜੇ ਸ਼ੌਂਕ ਨਾਲ ਤੇ ਪਿਆਰ ਨਾਲ, ਰੀਝ ਨਾਲ ਬਣਾਉਂਦੇ ਹਾਂ ਜੀ। ਇਹਦੇ ਵਿੱਚ ਜੀ ਪਿਆਜ਼ ਥੋੜ੍ਹੇ ਜਿਹੇ ਵਾਧੇ ਲੱਗਦੇ ਨੇ। ਪਿਆਜ਼ਾਂ ਨੂੰ ਜੀ ਆਪਾਂ ਪਕਾ ਰਹੇ ਹਾਂ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਥੋੜ੍ਹਾ ਜਿਹਾ ਬੇਸਣ। ਕਈ ਵਾਰੀ ਜੀ ਆਪਾਂ ਬੇਸਣ ਨੂਣ ਮਿਰਚ ਦੇ ਵਿੱਚ ਵੀ ਪਾ ਲੈਂਦੇ ਨੇ ਤੇ ਕਈ ਵਾਰੀ ਆਪਾਂ ਇਸ ਤਰ੍ਹਾਂ ਪਾ ਲੈਂਦੇ ਹਾਂ। ਆਪਣਾ ਹਲਕਾ ਜਿਹਾ ਜੀ ਭੁੰਨ ਕੇ ਰੱਖਿਆ ਹੋਇਆ। ਹਾਂਜੀ, ਜੇ ਕੱਚਾ ਪਾਉਂਦੇ ਆ ਤਾਂ ਫਿਰ ਉਹਦੇ ਵਿੱਚ ਕੱਚਾ ਜੀ ਸਮੈਲ ਆਈ ਜਾਂਦੀ ਹੈ। ਹੁਣ ਆਪਾਂ ਜਿਹੜੇ ਨਮਕ, ਮਿਰਚ, ਮਸਾਲੇ ਘੋਲ ਕੇ ਰੱਖੇ ਨੇ ਦਹੀਂ ਦੇ ਵਿੱਚ, ਆਪਾਂ ਨੇ ਉਹ ਪਾ ਤੇ ਜੀ ਸਾਰੇ। ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਤਰ੍ਹਾਂ ਆਪਣੀ ਸਬਜ਼ੀ ਦੀ ਜਿਹੜੀ ਗਰੇਵੀ ਹੈ ਜੀ ਉਹ ਵੀ ਗਾੜ੍ਹੀ ਹੋ ਜੂ ਤੇ ਇਹਦੀ ਸ਼ਾਈਨਿੰਗ ਵੀ ਵਧੀਆ ਆ ਜੂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜ੍ਹਾ ਜਿਹਾ ਪਾਣੀ।
ਚੰਗੀ ਤਰ੍ਹਾਂ ਆਪਾਂ ਪਾਣੀ ਨੂੰ ਵੀ ਜੀ ਮਿਕਸ ਕਰ ਦਾਂਗੇ। ਥੋੜ੍ਹੀ ਜਿਹੀ ਆਪਾਂ ਨਾਲੇ ਪਾ ਦਾਂਗੇ ਕਸੂਰੀ ਮੇਥੀ। ਇਹ ਆਪਾਂ ਨੂੰ ਜੀ ਹਰੇਕ ਦਾਲ ਸਬਜ਼ੀ ਦੇ ਵਿੱਚ ਜ਼ਰੂਰ ਪਾਉਣੀ ਚਾਹੀਦੀ ਹੈ। ਸਬਜ਼ੀ ਦਾ ਟੇਸਟ ਵੀ ਵਧੀਆ ਹੋ ਜਾਂਦਾ ਅਤੇ ਸਬਜ਼ੀ ਦੀ ਆਪਣੀ ਦੀ ਸ਼ਾਈਨਿੰਗ ਵੀ ਵਧੀਆ ਆਉਂਦੀ। ਅਸੀਂ ਸਿਆਲਾਂ ਦੇ ਵਿੱਚ ਸੁਕਾ ਕੇ ਰੱਖ ਲੈਂਦੇ ਹੁੰਦੇ। ਵਿੱਚ ਇਹਦੇ ਥੋੜ੍ਹਾ ਜਿਹਾ ਧਨੀਆ ਸੁਕਾ ਲਿਆ ਸੀ, ਵਿੱਚ ਹੀ ਆਪਾਂ ਨੇ ਮੇਥੀ ਸੁਕਾ ਕੇ ਮਿਕਸ ਕਰਕੇ ਇਕੱਠਾ ਕਰਕੇ ਡੱਬੇ 'ਚ ਪਾ ਲਿਆ ਸੀ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਾਂਗੇ ਜੀ। ਚੰਗੀ ਤਰ੍ਹਾਂ ਲਾ ਕੇ। ਹਾਂਜੀ, ਤੁਸੀਂ ਦੇਖ ਰਹੇ ਹੋ ਜੀ, ਇਹਦੀ ਗਰੇਵੀ ਦੇਖੋ ਕਿੰਨੀ ਗਾੜ੍ਹੀ ਬਣੀ। ਆਪਾਂ ਇਹਨੂੰ ਢੱਕ ਦਾਂਗੇ ਹੁਣ ਜਿੰਨੀ ਦੇਰ ਤੱਕ ਆਪਣੀ ਜਿਹੜੀ ਗਰੇਵੀ ਹੈ ਜੀ, ਇਹ ਘਿਓ ਨਹੀਂ ਛੱਡਦੀ ਹੈਗੀ, ਉੱਪਰ ਉਹ ਜਿਹੜਾ ਤਿਰਵਰਾ ਜਿਹਾ ਆ ਜਾਂਦਾ ਹੁੰਦਾ ਜੀ, ਉਨੀ ਦੇਰ ਤੱਕ ਆਪਾਂ ਇਹਨੂੰ ਦੋ ਕੁ ਮਿੰਟ ਪਕਾਵਾਂਗੇ। ਆਪਾਂ ਜੀ ਇੱਕ ਗਲਾਸ ਇਹਦੇ ਵਿੱਚ ਪਾ ਰਹੇ ਹਾਂ, ਪੌਣਾ ਕੁ ਗਲਾਸ ਪਾਣੀ ਦਾ। ਜਿੰਨੀ ਕੁ ਲੋੜ ਆ ਜੀ, ਉਨਾ ਕੁ ਆਪਾਂ ਪਾਣੀ ਪਾ ਦਾਂਗੇ। ਢੱਕ ਦਾਂਗੇ ਜੀ ਆਪਾਂ ਇਹਨੂੰ, ਢੱਕ ਕੇ ਥੋੜ੍ਹਾ ਜਿਹਾ ਪਕਾਉਂਦੇ ਹਾਂ, ਇੱਕ ਡੇਢ ਮਿੰਟ ਕੁ ਹੋਰ ਪਕਾ ਲਾਂਗੇ। ਥੋੜ੍ਹੀ ਜਿਹੀ ਦੋ ਕੁ ਦਾਣੇ ਜੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਚੀਨੀ ਦੇ। ਚੀਨੀ ਪਾ ਕੇ ਜੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਆਪਾਂ। ਜੇ ਤੁਸੀਂ ਨਹੀਂ ਪਾਉਣੀ ਤਾਂ ਨਾ ਵੀ ਪਾ ਸਕਦੇ, ਪਰ ਫਿਰ ਇਹਦੇ ਨਾਲ ਜਿਹੜਾ ਮੇਥੀ ਦੀ ਕੜੱਤਣ ਜਿਹੀ ਆ ਜੀ, ਉਹ ਨਹੀਂ ਆਉਂਦੀ ਹੈਗੀ ਚੀਨੀ ਪਾਉਣ ਨਾਲ। ਜੇ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਬੋਇਲ ਕੀਤੀਆਂ ਹੋਈਆਂ ਸਹੰਜਣੇ ਦੀਆਂ ਫਲੀਆਂ ਅਤੇ ਨਾਲ ਆਪਾਂ ਥੋੜ੍ਹੀਆਂ ਬੜੀਆਂ ਪਾਤੀਆਂ। ਆਪਾਂ ਜੀ ਆਲੂ ਨਹੀਂ ਪਾਏ ਹੈਗੇ, ਆਲੂ ਦੀ ਜਗ੍ਹਾ 'ਤੇ ਆਪਾਂ ਨੇ ਬੜੀਆਂ ਹੀ ਪਾਤੀਆਂ, ਕਿਉਂਕਿ ਆਲੂ ਤਾਂ ਆਪਾਂ ਹੋਰ ਦਾਲ ਸਬਜ਼ੀਆਂ ਦੇ ਵਿੱਚ ਵੀ ਖਾਂਦੇ ਹੀ ਰਹਿੰਦੇ ਹਾਂ ਜੀ।
ਹਾਂ, ਆਹੋ, ਉਹ ਕਹਿੰਦਾ ਦੋ ਹਜ਼ਾਰ ਉੱਨੀ ਦੀ ਆ।
ਭਾਜੀ ਚੰਗੀ ਤਰ੍ਹਾਂ ਮਿਕਸ ਕਰਤਾ ਇਹਨਾਂ ਨੂੰ। ਵਿੱਚ ਪਾ ਲਿਆ ਪਾਣੀ ਜੀ, ਉਨਾ ਕੁ ਪਾਣੀ ਪਾਉਣਾ ਆਪਾਂ ਨੇ ਜਿੰਨੀ ਕੁ ਆਪਾਂ ਨੇ ਇਹ ਗਾੜ੍ਹੀ ਪਤਲੀ ਰੱਖਣੀ ਹੈ।
ਮਾੜਾ ਜਿਹਾ ਦੇਖ ਲੈਂਦੇ ਹਾਂ। ਪਾ।
ਆਪਾਂ ਜੀ ਇਹਨੂੰ ਢੱਕਣ ਦੇ ਕੇ ਢੱਕ ਦਾਂਗੇ। ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾ ਦਾਂਗੇ ਜੀ, ਫਿਰ ਥੋੜ੍ਹਾ ਜਿਹਾ ਰਿੱਝ ਕੇ ਵੀ ਇਹਨੇ ਘੱਟ ਜਾਣਾ ਪਾਣੀ ਨੇ। ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ। ਸਬਜ਼ੀ ਆਪਣੀ ਬਣ ਰਹੀ ਹੈ ਜੀ, ਆਪਾਂ ਇੱਕ ਦੋ ਵਾਰੀ ਇਹਨੂੰ ਵਿੱਚ ਵਿੱਚ ਚੈੱਕ ਕਰਦੇ ਰਹਾਂਗੇ। ਆਪਾਂ ਜੀ ਢੱਕ ਦਾਂਗੇ, ਹਾਲੇ ਢੱਕ ਕੇ ਇਹਨੂੰ ਹੋਰ ਪਕਾਵਾਂਗੇ।
ਹਾਂਜੀ, ਆਪਣੀ ਜੀ ਸਬਜ਼ੀ ਬਣ ਕੇ ਤਿਆਰ ਹੈ ਜੀ, ਸਹੰਜਣੇ ਦੀਆਂ ਫਲੀਆਂ ਤੇ ਸੋਇਆਬੀਨ ਦੀਆਂ ਬੜੀਆਂ ਦੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।